ਧੀਆਂ ਘਰੇ ਪੈਦਾ ਹੋਣ ਤਾਂ ਲੱਡੂ ਵੰਡਿਆ ਕਰੋ, ਮਿਠਾਈਆਂ ਵਰਤਾਇਆ ਕਰੋ। ਕਹਿੰਦੇ ਇੱਕ ਵਿਅਕਤੀ ਸੀ, ਉਸਦੇ ਚਾਰ ਬੇਟੇ ਤੇ ਇੱਕ ਬੇਟੀ ਸੀ। ਉਸਦੀ ਬੇਟੀ ਵੱਡੀ ਸੀ ਤੇ ਬੇਟੇ ਛੋਟੇ ਸਨ। ਉਸ ਵਿਅਕਤੀ ਦੀ ਮੌਤ ਹੋ ਗਈ ਤੇ ਉਸਦਾ ਕੋਈ ਗੂੜ੍ਹਾ ਦੋਸਤ ਸੀ। ਜਿਸ ਦਿਨ ਉਸ ਵਿਅਕਤੀ ਦਾ ਸੰਸਕਾਰ ਹੋਣਾ ਸੀ ਤੇ ਭਾਈ ਸਾਹਿਬ ਜੀ ਨੇ ਆ ਕੇ ਤਿਆਰੀ ਕੀਤੀ ਹੋਈ ਸੀ ਤੇ ਉਸ ਮਰੇ ਹੋਏ ਵਿਅਕਤੀ ਦੇ ਦੋਸਤ ਨੇ ਆ ਕੇ ਸੰਸਕਾਰ ਵਿੱਚ ਰੋਕ ਪਾ ਦਿੱਤੀ। ਉਹ ਕਹਿੰਦਾ, ਇਸ ਨੇ ਮੇਰਾ ਇੱਕ ਲੱਖ ਰੁਪਇਆ ਦੇਣਾ ਹੈ, ਇਸ ਨੇ ਮੇਰੇ ਇੱਕ ਲੱਖ ਦਾ ਉਧਾਰ ਨਹੀਂ ਮੋੜਿਆ ਹੈ, ਮੈਂ ਇਸ ਦਾ ਸੰਸਕਾਰ ਨਹੀਂ ਹੋਣ ਦੇਣਾ ਜਿੰਨੀ ਦੇਰ ਤੱਕ ਮੇਰਾ ਇਹ ਇੱਕ ਲੱਖ ਦਾ ਉਧਾਰ ਮੈਨੂੰ ਵਾਪਿਸ ਨਹੀਂ ਮਿਲਦਾ। ਹੁਣ ਪੰਚਾਇਤ ਇਕੱਠੀ ਹੋਈ, ਸਾਰੇ ਲੋਕ ਇਕੱਠੇ ਸੀ। ਉੱਥੇ ਕੀ ਹੋਇਆ, ਉਸਦੇ ਚਾਰੇ ਪੁੱਤਰ ਖੜੋਤੇ ਤੇ ਜਦੋਂ ਇੱਕ ਲੱਖ ਦੀ ਗੱਲ ਆਈ ਤਾਂ ਇੱਕ ਮੋਹਤਵਾਰ ਵਿਅਕਤੀ ਕਹਿੰਦਾ ਕਿ ਇੱਕ ਲੱਖ ਰੁਪਏ ਇਹਦੇ ਚਾਰੇ ਪੁੱਤਰਾਂ ਵਿੱਚ ਪੱਚੀ ਪੱਚੀ ਹਜ਼ਾਰ ਵੰਡ ਦਿਓ। ਉਸ ਵਿਅਕਤੀ ਦੇ ਪੁੱਤਰ ਕਹਿੰਦੇ, ਅਸੀਂ ਨਹੀਂ ਜਾਣਦੇ ਇਹ ਕੌਣ ਹੈ, ਅਸੀਂ ਨਹੀਂ ਦਿੱਤਾ ਲਿਆ, ਇਹ ਕੋਈ ਗੱਲ ਹੈ ਕਿ ਅਸੀਂ ਇਸ ਨੂੰ ਪੈਸੇ ਦੇਈਏ। ਉਹ ਇੱਕ ਦੂਜੇ ਦੇ ਓਹਲੇ ਹੋਣ ਲੱਗੇ ਤਾਂ ਉਹ ਆਦਮੀ ਕਹਿੰਦਾ, ਮੇਰੇ ਪੈਸੇ ਦਿਓ, ਨਹੀਂ ਤਾਂ ਮੈਂ ਸੰਸਕਾਰ ਨਹੀਂ ਕਰਨ ਦੇਣਾ। ਇੰਨਾ ਕੁਝ ਹੋਣ ਦੇ ਬਾਵਜੂਦ ਪੁੱਤਰ ਪਿਛਾਂਹ ਹੋ ਗਏ ਤੇ ਉਹ ਜਿਹੜੀ ਧੀ ਸੀ ਅੱਗੇ ਆਈ ਤੇ ਕਹਿੰਦੀ, ਮੈਂ ਤੁਹਾਨੂੰ ਜਾਣਦੀ ਹਾਂ, ਤੁਹਾਡੀ ਮੇਰੇ ਪਿਤਾ ਨਾਲ ਗੂੜ੍ਹੀ ਯਾਰੀ ਹੈ, ਤੁਸੀਂ ਮੇਰੇ ਪਾਪਾ ਦੇ ਦੋਸਤ ਸੀ, ਪਰ ਅੱਜ ਮੇਰੇ ਪਿਤਾ ਦੀ ਅੰਤਿਮ ਰਸਮ ਦੇ ਉੱਤੇ ਬਦਸ਼ਗਨੀ ਨਾ ਕਰੋ। ਉਹ ਕਹਿੰਦਾ, ਮੈਂ ਕਿਹੜਾ ਕੁਝ ਕਹਿੰਦਾ ਹਾਂ, ਮੇਰੇ ਪੈਸੇ ਦੇ ਦਿਓ ਤੇ ਸੰਸਕਾਰ ਕਰ ਲਓ। ਚਾਰੇ ਪੁੱਤਰ ਆਸੇ-ਪਾਸੇ ਹੋ ਗਏ ਤੇ ਮੁੱਕਰ ਗਏ। ਕਹਿੰਦੇ, ਸਾਡੇ ਕੋਲ ਨਹੀਂ ਹੈਗਾ ਕੁਝ, ਨਹੀਂ ਸੰਸਕਾਰ ਹੁੰਦਾ ਤੇ ਨਾ ਹੋਵੇ। ਉਸ ਮਰੇ ਹੋਏ ਵਿਅਕਤੀ ਦੀ ਧੀ ਕਹਿਣ ਲੱਗੀ ਕਿ ਇੱਕ ਲੱਖ ਦੀ ਜਗ੍ਹਾ ਮੈਂ ਸਵਾ ਲੱਖ ਦੇ ਦੇਵਾਂਗੀ, ਸਰਪੰਚ ਸਾਹਿਬ ਮੇਰੇ ਖਾਤੇ ਵਿੱਚ ਪਾ ਦਿਓ ਤੇ ਸੰਸਕਾਰ ਕਰ ਲੈਣ ਦਿਓ। ਤੇ ਉਸ ਮਰੇ ਹੋਏ ਵਿਅਕਤੀ ਦੇ ਦੋਸਤ ਦੇ ਨੇਤਰ ਭਰ ਆਏ, ਕਿਉਂਕਿ ਕਿਸੇ ਨੇ ਸੱਚ ਕਿਹਾ ਹੈ ਕਿ ਪੁੱਤ ਵੰਡਾਉਣ ਜ਼ਮੀਨਾਂ, ਧੀਆਂ ਦੁੱਖ ਵੰਡਾਉਂਦੀਆਂ ਨੇ। ਉਸਨੇ ਉਸ ਧੀ ਦੇ ਸਿਰ ਤੇ ਹੱਥ ਰੱਖਿਆ ਤੇ ਆਪਣੀ ਗੱਡੀ ਵਿੱਚੋਂ ਪੰਜ ਲੱਖ ਰੁਪਏ ਮੰਗਾ ਕੇ ਉਹਦੀ ਝੋਲੀ ਵਿੱਚ ਪਾ ਦਿੱਤੇ। ਸਾਰੇ ਹੈਰਾਨ ਹੋ ਕੇ ਕਹਿਣ ਲੱਗੇ ਕਿ ਇਹ ਕੀ, ਕਿ ਤੁਸੀਂ ਤਾਂ ਲੈਣਾ ਸੀ ਇਹਦੇ ਤੋਂ। ਉਹ ਕਹਿੰਦਾ, ਕੋਈ ਗੱਲ ਨਹੀਂ। ਉਹ ਸਾਰੇ ਪੁੱਛਣ ਲੱਗੇ ਕਿ ਇਹ ਕੀ? ਉਹ ਵਿਅਕਤੀ ਕਹਿੰਦਾ, ਸਰਪੰਚ ਸਾਹਿਬ, ਗੱਲ ਇਸ ਤਰ੍ਹਾਂ ਹੈ ਕਿ ਇਹ ਮੇਰਾ ਦੋਸਤ ਹੈ, ਅੱਜ ਇਸ ਦਾ ਸੰਸਕਾਰ ਹੈ ਤੇ ਰਹਿਣਾ ਆਪਾਂ ਵੀ ਨਹੀਂ ਹੈ ਇਸ ਦੁਨੀਆ ਤੇ। ਉਹ ਕਹਿੰਦਾ, ਇਹ ਮੇਰਾ ਬੜਾ ਗੂੜ੍ਹਾ ਦੋਸਤ ਸੀ ਤੇ ਮੈਂ ਇਸ ਤੋਂ ਉਧਾਰੇ ਪੰਜ ਲੱਖ ਰੁਪਏ ਲਏ ਸੀ, ਪਰ ਇਸ ਦੇ ਜਿਉਂਦੇ ਜੀ ਮੈਂ ਵਾਪਿਸ ਨਹੀਂ ਕਰ ਸਕਿਆ ਤੇ ਅੱਜ ਮੈਨੂੰ ਖਬਰ ਮਿਲੀ ਕਿ ਮੇਰੇ ਦੋਸਤ ਦੀ ਮੌਤ ਹੋ ਗਈ ਹੈ ਤੇ ਅੱਜ ਇਸ ਦਾ ਸੰਸਕਾਰ ਹੈ ਤੇ ਮੈਂ ਭੱਜਿਆ ਆਇਆ, ਪਰ ਮੇਰੇ ਅੰਦਰ ਇਹ ਖਿਆਲ ਵੀ ਸੀ ਕਿ ਮੇਰੇ ਦੋਸਤ ਦੇ ਪੰਜ ਬੱਚੇ ਹਨ ਤੇ ਇੱਕ ਉਸ ਦੀ ਪਤਨੀ ਹੈ, ਤੇ ਇਹ ਜਿਹੜੀ ਪੰਜ ਲੱਖ ਦੀ ਰਕਮ ਹੈ, ਮੇਰਾ ਦੋਸਤ ਦੱਸ ਕੇ ਵੀ ਨਹੀਂ ਗਿਆ ਕਿ ਇਹ ਕਿਸ ਨੂੰ ਦੇਣੀ ਹੈ, ਕਿਉਂਕਿ ਇਹ ਥੋੜ੍ਹਾ ਪਤਾ ਹੁੰਦਾ ਹੈ ਕਿ ਹੁਣ ਆਪਣੇ ਵਿੱਚੋਂ ਕਿਸ ਨੇ ਮਰ ਜਾਣਾ ਹੈ। ਆਪਾਂ ਤਾਂ ਬੜਾ ਕੁਝ ਸੋਚ ਕੇ ਬੈਠੇ ਹਾਂ। ਮੈਂ ਟੈਨਸ਼ਨ ਵਿੱਚ ਪੈ ਗਿਆ ਤੇ ਫਿਰ ਵਾਹਿਗੁਰੂ ਜੀ ਅੱਗੇ ਅਰਦਾਸ ਕੀਤੀ ਕਿ ਹੇ ਵਾਹਿਗੁਰੂ, ਮੈਨੂੰ ਸਹੀ ਰਸਤਾ ਦਿਖਾਓ ਤਾਂ ਜੋ ਇਹ ਪੰਜ ਲੱਖ ਦੀ ਰਕਮ ਮੈਂ ਸਹੀ ਹੱਥਾਂ ਵਿੱਚ ਦੇ ਸਕਾਂ। ਮੇਰੇ ਅੰਦਰੋਂ ਆਵਾਜ਼ ਆਈ ਕਿ ਇਹਨਾਂ ਦੇ ਵਿੱਚੋਂ ਪਰਖ ਕਰ ਲਈ ਜਾਵੇ ਕਿ ਅਸਲੀ ਮੁਹੱਬਤ ਬਾਪ ਨੂੰ ਕੌਣ ਕਰਦਾ ਸੀ। ਉਹ ਕਹਿੰਦਾ, ਫਿਰ ਮੈਂ ਇਹ ਸੋਚ ਕੇ ਵਿਉਂਤ ਬਣਾਈ ਕਿ ਸੱਚੀ ਮੁਹੱਬਤ ਦਾ ਪਤਾ ਲੱਗੂ, ਜਿਹੜਾ ਦਿਲੋਂ ਕਰਦਾ ਹੋਊ ਉਹ ਬਾਂਹ ਖੜ੍ਹੀ ਕਰੇਗਾ। ਉਹ ਕਹਿੰਦਾ, ਮੈਂ ਵੇਖਣਾ ਚਾਹੁੰਦਾ ਸੀ ਕਿ ਬੰਦੇ ਨੂੰ ਜ਼ਿੰਦਗੀ ਵਿੱਚ ਦਿਲੋਂ ਪਿਆਰ ਕੌਣ ਕਰਦਾ ਹੈ। ਕਹਿੰਦੇ ਇੱਕ ਲੱਖ ਮੈਂ ਕਿਹਾ ਤੇ ਘਰ ਵਾਲੀ ਵੀ ਗੁੰਮ ਹੋ ਗਈ, ਉਹ ਵੀ ਨਹੀਂ ਬੋਲੀ, ਜਦੋਂ ਕਿ ਉਸਨੂੰ ਕਹਿਣਾ ਚਾਹੀਦਾ ਸੀ ਕਿ ਇਹ ਮੇਰਾ ਜੀਵਨ ਸਾਥੀ ਹੈ, ਸਾਰੀ ਜ਼ਿੰਦਗੀ ਮੇਰੇ ਲਈ ਖਪਿਆ। ਤੇ ਉਸਨੂੰ ਇਹ ਵੀ ਕਹਿਣਾ ਚਾਹੀਦਾ ਸੀ ਕਿ ਖਬਰਦਾਰ, ਪਿਛਾਂਹ ਹੋ ਜਾਓ, ਇੱਕ ਲੱਖ ਦਾ ਦੋ ਲੱਖ ਲੈ ਲਿਓ, ਸੰਸਕਾਰ ਨਹੀਂ ਰੁਕਣਾ ਚਾਹੀਦਾ। ਚਾਰੇ ਪੁੱਤਰ ਵੀ ਗੁੰਮ ਹੋ ਗਏ, ਪਰ ਆਹ ਧੀ ਮਿਲੀ ਮੈਨੂੰ, ਆਹ ਮੇਰਾ ਚੰਨ ਦਾ ਟੁਕੜਾ ਮਿਲਿਆ, ਜਿਸਨੇ ਭਰੀ ਪੰਚਾਇਤ ਵਿੱਚ ਆਖਿਆ, ਮੇਰੇ ਪਿਓ ਦਾ ਸੰਸਕਾਰ ਕਰਨ ਦਿਓ, ਇੱਕ ਲੱਖ ਦਾ ਸਵਾ ਲੈ ਲਿਓ। ਮੈਨੂੰ ਯਕੀਨ ਹੋ ਗਿਆ ਕਿ ਇਸ ਪੈਸੇ ਦੀ ਹੱਕਦਾਰ ਇਹ ਬੱਚੀ ਹੈ ਜਿਹੜੀ ਦਿਲੋਂ ਆਪਣੇ ਪਿਓ ਨੂੰ ਮੁਹੱਬਤ ਕਰਦੀ ਹੈ। ਆਹ ਪੰਜ ਲੱਖ ਧੀਏ ਤੇਰੀ ਝੋਲੀ ਵਿੱਚ ਪਾਏ। ਤੇ ਦੂਜੇ ਫਿਰ ਹੇਠਾਂ ਉੱਪਰ ਵੇਖਣ ਤੇ ਉਹ ਵਿਅਕਤੀ ਕਹਿੰਦਾ ਕਿ ਹੱਥ ਨਾ ਲਾਇਓ ਇਹਨਾਂ ਪੈਸਿਆਂ ਨੂੰ, ਹੁਣ ਇਹਦੀ ਇਹ ਇਮਾਨਦਾਰੀ ਹੈ। ਤਾਂ ਹੀ ਕਿਸੇ ਨੇ ਸੱਚ ਕਿਹਾ ਹੈ ਕਿ ਪੁੱਤ ਵੰਡਾਉਣ ਜ਼ਮੀਨਾਂ, ਧੀਆਂ ਦੁੱਖ ਵੰਡਾਉਂਦੀਆਂ ਨੇ।